ਨੇ FIR ਕੀਤੀ ਇਹਦੇ ਖਿਲਾਫ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਜੋ SHO ਸਾਹਿਬ ਨੇ ਕਾਰਵਾਈ ਕੀਤੀ ਹੈ ਕੋਹਲੀ ਸਾਹਿਬ ਤੇ, ਬਿਲਕੁਲ ਨਜਾਇਜ਼ ਕੀਤੀ ਆ, ਕਿਉਂਕਿ ਅਸੀਂ ਕੁਝ ਦਿਨਾਂ ਤੋਂ ਉਹ ਜਿਹੜੀ 242 ਕਨਾਲ ਜ਼ਮੀਨ ਆ, ਉਹਦੇ ਜੋ ਇਹਨਾਂ ਨੇ ਸਕੂਲ ਦੇ ਪ੍ਰਬੰਧ ਨੇ ਨਜਾਇਜ਼ ਤੌਰ ਤੇ ਵੇਚੀ ਆ, ਜਿਸ ਦਾ ਇਹਨਾਂ ਨੂੰ ਵੇਚਣ ਦਾ ਕੋਈ ਅਧਿਕਾਰ ਨਹੀਂ ਸੀ, ਫਿਰ ਵੀ ਇਹਨਾਂ ਨੇ ਵੇਚ ਦਿੱਤੀ।
ਥੱਲੇ ਕਰਨਾ। ਫਰੇਮ ਖੋਲਣਾ ਨਾ।
ਉਹਦੇ ਵਿੱਚ ਕੋਹਲੀ ਸਾਹਿਬ ਜਿਹੜੇ ਸੀ, ਉਹ ਕਾਫੀ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਸੀ। ਹੁਣ ਉਹਨਾਂ ਨੇ ਜਥੇਬੰਦੀਆਂ ਤੱਕ ਗੱਲ ਪਹੁੰਚਾਈ ਆ ਤੇ ਜਥੇਬੰਦੀਆਂ ਤਤਪਰ ਹੋਈਆਂ, DC ਸਾਹਿਬ ਨੂੰ ਮਿਲਿਆ ਗਿਆ ਤੇ ਫਿਰ ਜਨਤਕ ਕੀਤਾ ਇਹ ਮਸਲਾ। ਇਹ ਜਨਤਕ ਮਸਲਾ ਕਰਨ ਦੇ ਬਾਵਜੂਦ ਇਹਨਾਂ ਲੋਕਾਂ ਨੇ, SHO ਨੇ ਨਜਾਇਜ਼ ਕਾਰਵਾਈ ਕਰਕੇ ਉਹਨੂੰ ਨਜਾਇਜ਼ ਪਰੇਸ਼ਾਨ ਕਰਨ ਲਈ ਉਹਦੀ ਗ੍ਰਿਫਤਾਰੀ ਦੇ ਵਾਰੰਟ ਕੱਢੇ ਆ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ, ਕਿਉਂਕਿ ਉਹ ਮਸਲਾ ਜਿਉਂ ਦਾ ਤਿਉਂ ਰਹਿਣ ਦਿੱਤਾ ਜਾਵੇ। ਪਰ ਜਥੇਬੰਦੀਆਂ ਨੂੰ ਜਿਉਂ ਦਾ ਤਿਉਂ ਨਹੀਂ ਰਹਿਣ ਦੇਣਗੀਆਂ, ਕਿਉਂਕਿ ਹੁਣ ਸਾਡੇ ਹੱਥ ਦੇ ਵਿੱਚ ਇਹ ਮਸਲਾ ਆਇਆ। ਆਪਾਂ ਆਖਰੀ ਸਵਾਸਾਂ ਤੱਕ ਲੜਾਂਗੇ, ਉਹ ਜ਼ਮੀਨ ਜਿਹੜੀ ਆ ਉਹ ਖਾਲੀ ਕਰਾਵਾਂਗੇ ਜਿਹੜੀ ਕਲਗੀਧਰ ਪਾਤਸ਼ਾਹ ਦੇ ਨਾਂ, ਕਿਉਂਕਿ ਵਿਰਾਸਤੀ ਜ਼ਮੀਨ ਜਿਹੜੀ ਆ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਖਾਲਸਾ ਪੰਥ ਦੇ ਨਾਂ ਤੇ ਹੈ। ਤੇ ਇਹਨਾਂ ਲੋਕਾਂ ਨੇ ਉਹ ਜ਼ਮੀਨ ਦੀ ਨਜਾਇਜ਼ ਦੁਰਵਰਤੋਂ ਕਰਕੇ ਆਪਣੇ ਚਹੇਤਿਆਂ ਨੂੰ ਉਹ ਜ਼ਮੀਨ ਦੇ ਪਲਾਟ ਦੇ ਕੇ ਅਫਸਰਾਂ ਨੂੰ ਜਾਂ ਹੋਰ ਕਿਸੇ ਨੂੰ ਦਿੱਤੇ ਹੋਣਗੇ, ਉਹ ਜਿਹੜੇ ਗੱਲ ਦੇ ਸਾਡੀ ਗੱਲ ਦਬਾ ਰਹੇ ਆ। ਸੋ ਆਪਾਂ ਆਖਰੀ ਸਵਾਸਾਂ ਤੱਕ ਲੜਦੇ ਰਵਾਂਗੇ ਤੇ ਇਨਸਾਫ ਲੈ ਕੇ ਖਾਲਸਾ ਪੰਥ ਦੇ ਸਾਹਮਣੇ ਰੱਖਾਂਗੇ। ਸੋ ਸਾਨੂੰ ਹੋਰ ਕੋਈ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਵੀ ਅਸੀਂ ਉਹਦੇ ਵਿੱਚੋਂ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੇ ਹੀ ਸਿੰਘ ਜਿਹੜੇ ਆ ਜ਼ਮੀਨਾਂ ਜਾਇਦਾਦਾਂ ਵਾਲੇ ਆ, ਸਾਰਾ ਕੁਝ ਇਹਨਾਂ ਦੇ ਕੋਲ ਆ। ਆਪਾਂ ਇਹ ਜਾਣੀ ਕਿ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਖਾਲਸਾ ਪੰਥ ਦੀ ਵਿਰਾਸਤੀ ਜ਼ਮੀਨ ਲਈ ਲੜਨਾ ਤੇ ਆਖਰੀ ਸਵਾਸਾਂ ਤੱਕ ਪਹਿਲਾਂ ਵੀ ਅਸੀਂ ਲੜਦੇ ਆ ਰਹੇ ਆ। ਤੇ ਖਾਲਸਾ ਪੰਥ ਵੱਲੋਂ ਜਿਹੜਾ ਮੀਡੀਆ ਵੀ ਆਇਆ ਵਾ, ਇਹਨਾਂ ਦਾ ਵੀ ਧੰਨਵਾਦ। ਤੇ ਸਾਰੇ ਹੀ ਸਿੱਖ ਸੰਗਤ ਨੂੰ ਵੀ ਇਹ ਸੁਚੇਤ ਕੀਤਾ ਜਾਂਦਾ ਵੀ ਵੱਧ ਤੋਂ ਵੱਧ ਸਾਥ ਦੇ ਕੇ ਇਹਨਾਂ ਲੋਕਾਂ ਨੂੰ ਜਨਤਕ ਕਰੋ। ਇਹਨਾਂ ਦੀ
ਥੋੜੇ ਥੋੜਾ ਚਾਨਣਾ ਪਾ ਦਿੱਤਾ ਜਾਵੇ, ਕਿਹੜੀ ਜਗ੍ਹਾ, ਕਿਹੜੀ ਜ਼ਮੀਨ ਦਾ ਇਹ?
ਇਹ ਸੰਤ ਸਿੰਘ ਜੋ ਸੁੱਖਾ ਸਿੰਘ ਸਕੂਲ ਹੈ, ਉਹਦੀ ਜਗ੍ਹਾ ਤੇ ਸੰਤ ਸਿੰਘ ਪਿਤਾ ਸੀ ਤੇ ਸੁੱਖਾ ਸਿੰਘ ਉਹਨਾਂ ਦਾ ਪੁੱਤਰ ਸੀ। ਸੁੱਖਾ ਸਿੰਘ ਦੀ ਜਦੋਂ ਡੈਥ ਹੁੰਦੀ ਆ ਤੇ ਸੰਤ ਸਿੰਘ ਜਿਹੜੇ ਉਹ ਰਹਿੰਦੇ ਮਾਈ ਸੇਵਾ ਦੇ ਬਾਜ਼ਾਰ ਦੇ ਵਿੱਚ। ਉਹਨਾਂ ਨੇ ਉਹ ਜ਼ਮੀਨ ਜਿਹੜੀ ਆ ਗੁਰੂ ਘਰ ਦੇ ਨਾਂ ਲਾ ਦਿੱਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਂ ਲਾ ਕੇ ਤੇ ਖਾਲਸਾ ਪੰਥ ਨੂੰ ਵਿਰਾਸਤੀ ਅਧਿਕਾਰ ਦੇ ਦਿੱਤੇ ਗਏ, ਜਿਹਦੇ ਵਿੱਚ ਇਹਨਾਂ ਨੇ ਉਹ ਜ਼ਮੀਨ ਦੀ ਮਹਿੰਗੇ ਭਾਅ ਜਾਣ ਕੇ ਤੇ ਦੁਰਵਰਤੋਂ ਕੀਤੀ ਆ।
ਹੁਣ ਕਮੇਟੀ ਵੱਲੋਂ ਕੋਈ ਕਾਰਵਾਈ ਕਰਵਾਓਗੇ ਜੀ ਕਮੇਟੀ ਤੇ?
ਕਿਹੜੀ ਕਮੇਟੀ? ਜਿਹੜੀ ਸਕੂਲ ਕਮੇਟੀ ਦੇ ਵਿਰੁੱਧ ਜਿਹੜੀ ਕਾਰਵਾਈ ਆ, ਉਹ DC ਸਾਹਿਬ ਨੂੰ ਅਸੀਂ ਮਿਲੇ ਆ। DC ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਪਾਂ ਜ਼ਰੂਰ ਬਣਦੀ ਕਾਰਵਾਈ ਕਰਾਂਗੇ ਤੇ ਉਹ ਚੱਲ ਵੀ ਰਿਹਾ ਅੱਗੇ ਉਹਨਾਂ ਦੇ ਕੋਲੇ ਕੇਸ ਜਿਹੜਾ ਉਹਨਾਂ ਦੇ ਕੋਲ ਚੱਲ ਰਿਹਾ ਵਾ, ਤੇ ਇਹਨਾਂ ਦੇ ਕਾਰਵਾਈ ਹੋਣ ਦੇ ਡਰੋਂ ਇਹਨਾਂ ਨੇ ਇਹ ਪਰਚਾ ਕਰਵਾਇਆ ਮਿਲੀ ਭੁਗਤ ਦੇ ਨਾਲ।
ਠੀਕ ਹੈ ਬਾਬਾ।
ਲੇਟ ਸ਼੍ਰੀ ਸਰਦਾਰੀ ਲਾਲ ਕੋਹਲੀ, ਵਾਸੀ ਅੰਮ੍ਰਿਤਸਰ।
ਕੋਹਲੀ ਸਾਹਿਬ, ਤੁਸੀਂ ਕਮਿਸ਼ਨਰ ਦਫ਼ਤਰ ਪਹੁੰਚੇ ਹੋ, ਕੀ ਕਾਰਨ ਹੈਗਾ ਕਿ ਤੁਹਾਡੇ ਉੱਪਰ ਇੱਕ FIR ਦਰਜ ਹੋਈ ਹੈ?
ਸਰ, ਮੈਂ ਬੜੀ ਲੰਬੀ ਜੰਗ ਲੜ ਰਿਹਾ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਗ੍ਹਾ ਇਹਨਾਂ ਨੇ ਵੇਚੀ ਹੈ ਇੱਕ ਲੈਟਰ ਪੈਡ ਦੇ ਉੱਪਰ।
ਜਿਹਦਾ ਮੈਂ ਹਾਈ ਕੋਰਟ ਤੱਕ ਵੀ ਗਿਆ। ਹਾਈ ਕੋਰਟ ਨੇ ਡੀਸੀ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਡਾਇਰੈਕਸ਼ਨ ਕੀਤੀ ਆ। ਉਹ ਡੀਸੀ ਸਾਹਿਬ ਨੇ ਪੂਰੀ ਇਨਕੁਆਇਰੀ ਕਰ ਲਈ ਆ। ਉਹਦਾ ਫੈਸਲਾ, ਉਹਦਾ ਜਿਹੜਾ ਆਰਡਰ ਹੈ, ਮੰਡੇ ਤੱਕ ਹੋਲਡ ਆ। ਤੇ ਇਹਨਾਂ ਨੇ ਉਸ ਤੋਂ ਪਹਿਲੋਂ ਹੀ ਇਹਨਾਂ ਨੇ ਮੇਰੇ 'ਤੇ ਇੱਕ ਝੂਠੀ FIR ਕਰਾਈ ਆ। ਜਿਹੜੀ ਜਗ੍ਹਾ, ਜਿਹੜੀ ਮੈਂ ਦੀਵਾਰ ਆਪਣੀ ਕਰਾਈ ਆ, ਆਪਣੇ ਰਿਲੇਟਿਵਾਂ ਦੀ ਕਰਾਈ ਆ, ਜਿਹਦਾ ਰਿਕਾਰਡ ਰੈਵਨਿਊ ਡਿਪਾਰਟਮੈਂਟ ਦੇ ਵਿੱਚੋਂ ਸਾਹਿਬ ਆਪੇ ਹੀ ਲੈ ਲੈਣ। ਜੇ ਮੈਂ ਗਲਤ ਹੋਵਾਂ, ਇਹ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਆ, ਮੈਨੂੰ ਘਰੋਂ ਚੁਕਾਉਣ ਦੀਆਂ ਵੀ ਦੇ ਰਹੇ ਆ, ਨਸ਼ੇ ਦੇ ਕੇਸਾਂ 'ਚ ਫਸਾਉਣ ਦੀਆਂ ਵੀ ਦੇ ਰਹੇ ਆ। ਇਹ ਜੋ ਮਰਜ਼ੀ ਕਰ ਲੈਣ ਸਰ, ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਕਾਨੂੰਨ ਨੂੰ ਮੰਨਣ ਵਾਲਾ ਬੰਦਾ। ਇਸ ਕਰਕੇ ਇਹਨਾਂ ਨੂੰ ਰੋਕ ਲਾਈ ਜਾਵੇ ਤੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਅਤੀ ਜ਼ਰੂਰੀ।
ਕੋਹਲੀ ਸਾਹਿਬ, ਤੁਸੀਂ ਇੰਨੇ ਲੰਮੇ ਚਿਰ ਤੋਂ ਲੜਾਈ ਲੜ ਰਹੇ, ਕੀ ਲੱਗਦਾ ਸਿਆਸੀ ਦਬਾਅ ਕਰਕੇ ਪਰਚਾ
ਪਰ ਜਿਹੜੇ
ਜੀ, ਸਿਆਸੀ ਦਬਾਅ, ਪੂਰਾ ਸਿਆਸੀ ਦਬਾਅ ਜੀ।
ਹੋਇਆ? ਕਿਹੜੀ ਪਾਰਟੀ ਦਾ ਦਬਾਅ ਹੋ ਸਕਦਾ, ਤੁਹਾਨੂੰ ਕੁਛ ਆਈਡੀਆ ਹੈ?
ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈ ਸਕਦਾ, ਪਰ ਸਿਆਸੀ ਦਬਾਅ।
ਮੌਜੂਦਾ ਸਰਕਾਰ ਹੋ ਸਕਦੀ ਹੈ?
ਮੌਜੂਦਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਮੈਨੂੰ।
ਹੂੰ ਹੂੰ
ਇਹ ਜਿਹੜੇ ਅਫਸਰ ਆ ਥੱਲੇ, ਇਹ ਸਹੀ ਰਿਪੋਰਟ ਉੱਚ ਅਧਿਕਾਰੀਆਂ ਤੱਕ ਜਾਣ ਹੀ ਨਹੀਂ ਦਿੰਦੇ।
ਹੂੰ
ਇਹ ਜਿਹੜਾ SHO Anil Kumar, ਇਹਨੇ ਮੈਨੂੰ ਸੱਦਿਆ, ਸੈਚਰਡੇ ਦਾ ਟਾਈਮ ਦਿੱਤਾ, ਇੱਕ ਦਰਖਾਸਤ 'ਤੇ ਉਹਨੇ FIR ਕਰਤੀ।
ਹੂੰ ਹੂੰ
ਇਹਨੂੰ ਮੈਂ ਮਾਨਹਾਨੀ ਦਾ ਨੋਟਿਸ ਵੀ ਭੇਜਿਆ ਜੇ, ਉਹਦੀ ਕਾਪੀ ਮੈਂ ਮੀਡੀਆ ਨੂੰ ਦੇ ਦੂੰਗਾ।
ਕੋਹਲੀ ਸਾਹਿਬ, ਜਿਹੜਾ ਪਲਾਟ ਦੀ ਗੱਲ ਕੀਤੀ ਜਾ ਰਹੀ ਕਿ ਤੁਹਾਡੇ ਵੱਲੋਂ ਕੰਧ ਢਾਈ ਗਈ, ਉਹ ਪਲਾਟ ਅਕਸਰ ਹੈ ਕਿਹਦਾ ਵਾ ਜੀ ਤੇ ਤੁਹਾਡੇ ਵੱਲੋਂ ਕਿਉਂ ਕੰਧ ਢਾਈ ਗਈ?
ਉਹ ਖੰਨਾ ਸਾਹਿਬ ਦਾ ਪਲਾਟ ਹੈ, ਜਮ੍ਹਾਂਬੰਦੀ 'ਚ ਉਹਨਾਂ ਦਾ ਨਾਂ ਹੈ, ਤਿੰਨੇ ਭਰਾਵਾਂ ਦਾ, ਬੰਬੇ ਰਹਿੰਦੇ ਆ ਜੀ।
ਉਹ ਬੰਬੇ ਰਹਿੰਦੇ ਆ ਜੀ। ਹੂੰ
ਉਹ ਉਹਨਾਂ ਦੀ ਲੋੜ ਪਈ ਤੇ ਉਹ ਵੀ ਮੈਂ ਬੁਲਾ ਲੂੰਗਾ। ਔਰ ਇਹਨਾਂ ਨੇ ਜਿੱਥੇ ਟਾਵਰ ਲਾਇਆ, 64,88,240 ਰੁਪਏ ਇਹਨਾਂ ਨੇ ਪੇ ਅਕਾਊਂਟ 'ਤੇ ਚੱਕ ਲਏ ਆ। ਕੋਰਟ ਕੇਸ ਚੱਲ ਰਿਹਾ, ਛੀਨਾ ਸਾਹਿਬ ਉਹਨਾਂ ਦੇ ਲਾਇਰ ਨੇ। ਉਹਦੇ ਵਿੱਚ ਇਹ ਕੋਰਟ 'ਚ ਜਵਾਬ ਦੇ ਰਿਹਾ ਵੀ ਸਾਡੇ ਕੋਲ ਕੋਈ ਪਾਵਰ ਨਹੀਂ। ਉਹਦੀ ਕਾਪੀ ਵੀ ਮੈਂ ਤੁਹਾਨੂੰ ਉਪਲਬਧ ਕਰ ਦਿੰਦਾ।
ਤੇ ਕਮਿਸ਼ਨਰ ਸਾਹਿਬ ਪਹੁੰਚੇ, ਕੀ ਮੰਗ?
ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਕਰਦਾ ਵੀ ਇੱਕ ਤੇ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਏ ਤੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਏ।
ਠੀਕ ਹੈ,
ਜੇ ਮੈਨੂੰ ਕੁਝ ਹੁੰਦਾ ਤੇ ਸੰਤ ਸਿੰਘ ਸੁੱਖਾ ਸਿੰਘ ਮੈਨੇਜਮੈਂਟ ਜ਼ਿੰਮੇਵਾਰ ਹੋਏਗੀ।
ਠੀਕ ਹੈ।
ਹੋਰ ਜੀ।
ਨਿਹੰਗ ਜਥੇਬੰਦੀਆਂ ਪਹੁੰਚੇ ਸੀ, ਕਿੱਥੋਂ ਦਾ ਮਾਮਲਾ ਹੈਗਾ ਜੀ?
ਇਹ ਐਕਚੁਅਲੀ ਇੱਕ ਇੱਥੇ ਰਕਬਾ ਹੈਗਾ ਬਟਾਲਾ ਰੋਡ ਦੇ ਉੱਤੇ, ਆਸ਼ੀਰਵਾਦ ਹੋਸਪਿਟਲ ਨਾਲ, ਹੋਟਲ ਦੇ ਨਾਲ ਹੈ।
ਜੀ।
ਉਹਦੇ ਜਿਹੜੇ 4S school ਹੈ, ਉਹਨਾਂ ਦੇ ਕੋਲ ਕਾਫੀ ਜਿਹੜੀ ਜ਼ਮੀਨ ਜਿਹੜੀ ਆ, ਉਹਨਾਂ ਨੂੰ ਇੱਕ ਪਰਸਨ ਨੇ, ਉਹਨਾਂ ਨੇ ਬੇਟਾ ਮਰ ਗਿਆ ਸੀ ਤਾਂ ਉਹਨਾਂ ਨੇ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ 'ਤੇ ਲਵਾਈ ਹੋਈ ਆ ਉਹ। ਅਤੇ ਇਹਨਾਂ ਨੇ ਜਿਹੜੀ ਉਹਦੀ ਇੱਕ ਵਾਲ ਤੋੜੀ ਹੈ, ਪਲੋਟ ਹੈ ਉੱਥੇ ਇੱਕ, ਅਤੇ ਉਹ ਜਿਹੜਾ ਕਿ ਜਿਹੜੇ ਬੰਦੇ ਨੇ ਤੋੜੀ ਆ ਵਾਲ, ਉਹ ਸੁਰਿੰਦਰ ਕੋਹਲੀ ਹੈਗਾ ਆ ਅਤੇ ਉਹ ਗਲਤ ਹੈ, ਕਿਉਂਕਿ ਆਪਾਂ ਕਿਸੇ ਦੀ ਵਾਲ ਵੀ ਨਹੀਂ ਤੋੜ ਸਕਦੇ, ਠੀਕ ਆ। ਉਹਨਾਂ ਨੂੰ ਮੈਂ ਜਦੋਂ ਪੁੱਛਿਆ ਵੀ ਆਪਣੇ ਪੇਪਰ ਦਿਓ ਸਾਨੂੰ, ਉਹ ਡਾਕੂਮੈਂਟ ਕੋਈ ਨਹੀਂ ਸੀ ਪੇਸ਼ ਮਤਲਬ ਕਰਿਆ ਉਹਨਾਂ ਨੇ, ਕੋਈ ਰਜਿਸਟਰੀ ਜਾਂ ਕੁਛ ਨਹੀਂ ਸੀ ਉਹਨਾਂ ਕੋਲ। ਅਤੇ 4S ਵਾਲੇ ਜਿਹੜੇ ਆ ਸਕੂਲ ਦੇ, ਇਹਨਾਂ ਕੋਲ ਸੰਸਥਾ ਹੈਗੀ ਆ, ਇਹ ਕਹਿੰਦੇ ਵੀ ਸਾਡੀ ਹੈਗੀ ਉਹ। ਅਤੇ ਉਹਨਾਂ ਨੇ ਡਾਕੂਮੈਂਟ ਮੰਗਵਾਏ ਆ, ਚੈੱਕ ਕੀਤੇ ਆ ਔਰ ਦੁਬਾਰਾ ਫਿਰ ਉਹਨਾਂ ਨੂੰ ਇੱਕ ਵਾਰੀ ਰੀਕਾਲ ਕੀਤਾ ਵੀ ਇਹ ਸਾਨੂੰ ਆਪਣੇ ਆਪਣੇ ਇੱਕ ਵਾਰੀ ਦੁਬਾਰਾ ਪਕਸ਼ ਰੱਖਣ ਆਪਣਾ ਆ ਕੇ, ਜੋ ਜੋ ਇਹਨਾਂ ਦੇ ਹੈਗੇ ਆ ਡਾਕੂਮੈਂਟ ਦਿਖਾਉਣ, ਅਤੇ ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਆਪਾਂ ਕਰ ਦਾਂਗੇ।
ਪਰ ਸਕੂਲ ਵਾਲੋਂ ਗਿਆ ਜੀ।
ਸਕੂਲ ਵੱਲੋਂ ਫਿਲਹਾਲ ਪਾਰਟੀਆਂ ਬੁਲਾਵਾਂਗੇ, ਕਾਲ ਕਰ ਲਾਂਗੇ ਉਹਨਾਂ ਨੂੰ ਆਪਾਂ ਦੁਬਾਰਾ। ਉਹ ਕਹਿ ਰਹੇ ਕਿ ਸਾਡੀ ਹੈਗੀ ਹੈ।
ਕੋਈ ਮਾਮਲਾ ਦਰਜ ਕੀਤਾ ਗਿਆ ਵਾ?
ਹਾਂ, ਇੱਕ FIR lodge ਹੈਗੀ ਸਾਡੇ ਕੋਲ।
ਕਿਸ ਦੇ ਉੱਪਰ ਕੀਤੀ ਗਈ?
ਇਹ ਕੋਹਲੀ ਉਹਨਾਂ 'ਤੇ ਹੀ ਹੈ, ਕੋਹਲੀ 'ਤੇ। ਓਕੇ।